ਦੇਸਾਂ ਵਿਦੇਸਾਂ ਵਿੱਚ ਵਸਦੇ ਸਮੂਹ ਪੰਜਾਬੀਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ, ਤੇ ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਆਪਾਂ ਇੱਕ ਖਾਸ ਵਿਸ਼ੇ ਦੇ ਉੱਪਰ ਗੱਲਬਾਤ ਆਪ ਜੀ ਦੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਜਿੱਦਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ, ਅਮਰੀਕਾ ਦੀ ਸਰਕਾਰ ਪੰਜਾਬੀ ਨੌਜਵਾਨਾਂ ਨੂੰ ਡਿਪੋਰਟ ਕਰਕੇ ਵਾਪਸ ਪੰਜਾਬ ਦੇ ਵਿੱਚ ਧੱਕੇ ਮਾਰ ਰਹੀ ਹੈ, ਤੇ ਉਹਨਾਂ ਦੇ ਮਾਪੇ ਜਿਨ੍ਹਾਂ ਨੇ ਆਪਣਾ ਸਭ ਕੁਝ ਵੇਚ ਵੱਟ ਕੇ ਜੋ ਕਿ ਆਪਣੇ ਬੱਚਿਆਂ ਦਾ ਭਵਿੱਖ ਬਣਾਉਣ ਦੇ ਲਈ ਵਿਦੇਸ਼ ਦੀ ਧਰਤੀ ਤੇ ਭੇਜਿਆ, ਤੇ ਅੱਜ ਉਹ ਨੌਜਵਾਨ ਭੁੱਬਾਂ ਮਾਰਦੇ ਹੋਏ ਪੰਜਾਬ ਨੂੰ ਵਾਪਸ ਆ ਰਹੇ ਨੇ। ਉਧਰ ਅਗਲਿਆਂ ਨੇ ਰਹਿਣ ਨਹੀਂ ਦਿੱਤਾ ਤੇ ਇੱਧਰ ਆਪਾਂ ਕੁਛ ਛੱਡਿਆ ਨਹੀਂ। ਇੱਦਾਂ ਦੀ ਇੱਕ ਖਬਰ ਸਾਹਮਣੇ ਆ ਰਹੀ ਹੈ ਕਿ ਭਗਵੰਤ ਮਾਨ ਦੇ ਪੁੱਤਰ ਦਿਲਸ਼ਾਨ ਮਾਨ ਨੂੰ ਅਮਰੀਕਾ ਤੋਂ ਡਿਪੋਰਟ ਕਰਕੇ ਪੰਜਾਬ ਭੇਜ ਦਿੱਤਾ ਗਿਆ। ਜੀ ਹਾਂ, ਤੇ ਮੌਕੇ ਤੇ ਏਅਰਪੋਰਟ ਤੇ ਪਹੁੰਚੇ ਭਗਵੰਤ ਮਾਨ ਨੇ ਭੁੱਬਾਂ ਮਾਰਦੇ ਹੋਏ ਕੀ ਕਿਹਾ, ਇਸ ਕੱਲੀ ਕੱਲੀ ਗੱਲ ਤੋਂ ਆਪ ਜੀ ਨੂੰ ਰੂਬਰੂ ਕਰਵਾਵਾਂਗੇ। ਬਣੇ ਰਹੋ ਵੀਡੀਓ ਦੇ ਅੰਤ ਤੱਕ। ਜੇਕਰ ਤੁਸੀਂ ਸਾਡੇ ਚੈਨਲ ਦੇ ਉੱਪਰ ਨਵੇਂ ਹੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਲੱਗਦੇ ਬੈਲ ਆਈਕਨ ਨੂੰ ਦਬਾ ਦਿਓ, ਤਾਂ ਜੋ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਹੈ ਬੜੀ ਆਸਾਨੀ ਨਾਲ ਤੁਹਾਡੇ ਤੱਕ ਪਹੁੰਚ ਜਾਵੇ, ਤੇ ਨਾਲ ਦੀ ਨਾਲ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ, ਤਾਂ ਜੋ ਇੱਦਾਂ ਦੀ ਜਾਣਕਾਰੀ ਹੈ ਇਸ ਤੋਂ ਕੋਈ ਵਾਂਝਾ ਨਾ ਰਹਿ ਜਾਵੇ। ਜ਼ਿਆਦਾ ਦੇਰ ਨਾ ਲੈਂਦੇ ਹੋਏ ਗੱਲ ਕਰਦੇ ਹਾਂ ਅੱਜ ਦੇ ਇਸ ਵਿਸ਼ੇ ਦੇ ਉੱਪਰ। ਜੀ ਹਾਂ, ਸੋਸ਼ਲ ਮੀਡੀਆ ਦੇ ਉੱਪਰ ਆਏ ਦਿਨ ਹੀ ਆਪਾਂ ਦੇਖਦੇ ਹਾਂ ਕਿ ਕਿੰਨੇ ਹੀ ਨੌਜਵਾਨ ਜੋ ਕਿ ਗਲਤ ਤਰੀਕੇ ਦੇ ਨਾਲ ਏਜੰਟਾਂ ਦੇ ਧੱਕੇ ਚੜ੍ਹ ਜਾਂਦੇ ਨੇ ਗੈਰ ਕਾਨੂੰਨੀ ਕੰਮ ਕਰਕੇ, ਅਤੇ ਏਜੰਟ ਉਹਨਾਂ ਨੂੰ ਜੋ ਕਿ ਜੰਗਲਾਂ ਦੇ ਰਸਤੇ, ਪਹਾੜਾਂ ਦੇ ਰਸਤੇ, ਨਦੀਆਂ ਦੇ ਰਸਤੇ, ਕਿਸ਼ਤੀਆਂ ਦੇ ਵਿੱਚ ਚੜ੍ਹ ਕੇ ਉਹਨਾਂ ਨੂੰ ਮੈਕਸੀਕੋ ਤੱਕ ਪਹੁੰਚਾ ਦਿੰਦੇ ਨੇ। ਤਾਂ ਅੱਗੇ ਮੈਕਸੀਕੋ ਦੀ ਦੋ ਕੰਧਾਂ ਟੱਪਣੀਆਂ ਪੈਂਦੀਆਂ ਨੇ, ਤੇ ਉਸ ਤੋਂ ਬਾਅਦ ਮੈਕਸੀਕੋ ਦੀ ਕੰਧ ਟੱਪਦੇ ਸਾਰ ਹੀ ਉਹ ਅਮਰੀਕਾ ਦੇ ਵਿੱਚ ਐਂਟਰ ਹੋ ਜਾਂਦੇ ਨੇ। ਜੇ ਕੋਈ ਬਚ ਕੇ ਉੱਥੋਂ ਬਾਹਰ ਨਿਕਲ ਜਾਵੇ ਤਾਂ ਠੀਕ ਹੈ, ਜੇਕਰ ਕੋਈ ਉੱਥੇ ਹੀ ਪੁਲਿਸ ਨੇ ਕਿਸੇ ਨੇ ਗ੍ਰਿਫਤਾਰ ਕਰ ਲਿਆ ਤਾਂ ਉਹਨਾਂ ਨੂੰ ਜੇਲ੍ਹ ਦੇ ਵਿੱਚ ਭੇਜ ਦਿੱਤਾ ਜਾਂਦਾ ਹੈ, ਤੇ ਬਾਅਦ ਦੇ ਵਿੱਚ ਉਹਨਾਂ ਨੂੰ ਚੱਕ ਕੇ ਡਿਪੋਰਟ ਮਾਰ ਦਿੰਦੇ ਨੇ, ਵਾਪਸ ਉਹਨਾਂ ਨੂੰ ਇੰਡੀਆ ਭੇਜ ਦਿੰਦੇ ਨੇ। ਸਰਾਸਰ ਪੰਜਾਬ ਦੀ ਬੇਇੱਜ਼ਤੀ ਕਰਵਾ ਰਹੇ ਨੇ ਲੋਕ ਜੋ ਗੈਰ ਕਾਨੂੰਨੀ ਤਰੀਕੇ ਦੇ ਨਾਲ ਅਮਰੀਕਾ ਦੇ ਵਿੱਚ ਦਾਖਲ ਹੁੰਦੇ ਨੇ। ਬਾਹਰ ਆਪਣੇ ਦੇਸ਼ ਦਾ ਨਾਮ ਖਰਾਬ ਹੁੰਦਾ ਹੈ। ਬਾਹਰਲੇ ਦੇਸ਼ ਵਾਲੇ ਕੀ ਸੋਚਦੇ ਹੋਣਗੇ ਕਿ ਭਾਰਤ ਵਾਲੇ ਇੰਨੇ ਭੁੱਖੇ ਨੰਗੇ ਨੇ ਜਿਹੜੇ ਸੜਕਾਂ ਜੰਗਲਾਂ ਵਿੱਚ ਤੁਰ ਕੇ ਸਾਡੇ ਦੇਸ਼ ਦੇ ਵਿੱਚ ਐਂਟਰ ਹੁੰਦੇ ਨੇ ਗੈਰ ਕਾਨੂੰਨੀ ਤਰੀਕੇ ਨਾਲ। ਜਾਣਾ ਹੈ ਅਤੇ ਬਾਬਾ ਸਾਹਿਬ ਭੀਮ ਰਾਓ ambedkar ਵਾਂਗੂ ਇੱਜ਼ਤ ਨਾਲ ਜਾਓ, ਸਵਾਮੀ ਵਿਵੇਕਾਨੰਦ ਵਾਂਗੂ ਇੱਜ਼ਤ ਨਾਲ ਜਾਓ ਕਿ ਲੋਕ ਸਾਨੂੰ ਅੱਗੇ ਲੈਣ ਆਉਣ। ਤੁਸੀਂ ਇੰਨੀ ਪੜ੍ਹਾਈ ਇੱਥੇ ਕਰ ਲਓ ਕਿ ਬਾਹਰਲੇ ਦੇਸ਼ਾਂ ਵਾਲੇ ਆਖਣਗੇ ਹਾਂਜੀ ਫਲਾਨੇ ਬੰਦੇ ਨੂੰ ਲੈ ਕੇ ਆਓ ਜੀ ਸਾਡੇ ਦੇਸ਼ ਦੇ ਵਿੱਚ। ਇੱਥੋਂ ਪੜ੍ਹ ਕੇ ਬਾਰਾਂ ਬਾਰਾਂ ਅਤੇ ਚੱਕ ਕੇ ਝੋਲੇ ਤੁਰ ਪੈਂਦੇ ਹੋ ਤੁਸੀਂ ਪੰਜਾਹ ਪੰਜਾਹ ਲੱਖ ਕਰੋੜ ਕਰੋੜ ਰੁਪਇਆ ਲਾ ਕੇ। ਇਹ ਗੱਲ ਸੋਚਣ ਵਾਲੀ ਅਤੇ ਵਿਚਾਰਨ ਵਾਲੀ ਹੈ। ਇੱਥੇ ਰਹਿ ਕੇ ਆਪਾਂ ਕੁਛ ਕਰਾਂਗੇ ਤਾਂ ਲੋਕ ਆਪਣੇ ਆਪ ਆਪਾਂ ਨੂੰ ਯਾਦ ਕਰਨਗੇ। ਬਾਬਾ ਸਾਹਿਬ ਭੀਮ ਰਾਓ ambedkar ਕਿੰਨੇ ਦੇਸ਼ਾਂ ਦੀ ਯਾਤਰਾ ਕੀਤੀ, ਸੁਭਾਸ਼ ਚੰਦਰ ਬੋਸ ਨੇ ਕਿੰਨੇ ਦੇਸ਼ਾਂ ਦੀ ਯਾਤਰਾ ਕੀਤੀ, ਕੀ ਲੋੜ ਪੈ ਗਈ ਉੱਧਰ ਜਾਣ ਦੀ? ਸੋ ਤੁਹਾਡੀ ਇਸ ਵੀਡੀਓ ਬਾਰੇ ਕੀ ਰਾਏ ਹੈ ਕਮੈਂਟ ਕਰਕੇ ਜ਼ਰੂਰ ਦੱਸੋ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਧੰਨਵਾਦ।